ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਮੂਹਰੀ ਡਿਜ਼ਾਈਨ। ਪਹਿਲਾਂ ਆਪਾਂ ਜੀ ਪੇਸਟਿੰਗ ਪੇਪਰ ਲੈ ਲਿਆ, ਫਿਰ ਆਪਾਂ ਉਹਦੇ ਤੇ ਡਰਾ ਕਰ ਲਏ ਕੱਟਵਰਕ ਟਰਾਇੰਗਲ ਸ਼ੇਪ 'ਚ। ਫਿਰ ਆਪਾਂ ਇਹਨਾਂ ਨੂੰ ਕੈਂਚੀ ਨਾਲ ਜੀ ਕੱਟ ਦੇਣਾ ਏ। ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਇੱਕੋ ਸ਼ੇਪ ਦੇ ਵਿੱਚ ਕੱਟ ਕੇ ਫਿਰ ਆਪਾਂ ਕੱਪੜਾ ਲੈ ਲੈਣਾ ਇੱਕ ਜੀ, ਉਹਦੇ ਉੱਪਰ ਆਪਾਂ ਇਹ ਪੇਸਟਿੰਗ ਜਿਹੜੀ ਹੈਗੀ ਆ ਇਹਨੂੰ ਪ੍ਰੈਸ ਕਰਕੇ ਪੇਸਟਿੰਗ ਕਰ ਦੇਣਾ ਏ। ਇਹ ਪੇਸਟਿੰਗ ਹੋ ਗਈ, ਚੰਗੀ ਤਰ੍ਹਾਂ ਪੇਸਟਿੰਗ ਕਰ ਦੇਣਾ ਇਹਨੂੰ ਪ੍ਰੈਸ ਨਾਲ। ਫਿਰ ਆਪਾਂ ਜੀ ਇਹਦੇ ਉੱਪਰ ਸਿਲਾਈ ਲਗਾ ਦੇਣੀ ਆ। ਜਿਵੇਂ ਜਿਵੇਂ ਆਪਣਾ ਕਟਾਂ ਬਣੇ ਆ, ਉਵੇਂ ਉਵੇਂ ਉੱਪਰ ਆਪਾਂ ਸਿਲਾਈ ਲਗਾ ਦੇਣੀ ਆ। ਚੰਗੀ ਤਰ੍ਹਾਂ ਸਿਲਾਈ ਲਗਾ ਦੇਣੀ ਆ ਜੀ ਬਰੀਕ ਬਖੇ ਨਾਲ। ਫਿਰ ਆਪਾਂ ਇਹ ਸਿਲਾਈ ਲਗਾਉਣ ਤੋਂ ਬਾਅਦ 'ਚ ਇਹਨਾਂ ਨੂੰ ਕੱਟ ਦੇਣਾ ਹੈ ਵਿੱਚੋਂ ਕੱਪੜੇ ਨੂੰ, ਚੰਗੀ ਤਰ੍ਹਾਂ ਕਟਾਂ ਲਾ ਦੇਣੇ ਆ ਜੀ। ਕਟਾਂ ਲਗਾਉਣ ਤੋਂ ਬਾਅਦ ਵਿੱਚ ਆਪਾਂ ਇਹਨਾਂ ਨੂੰ ਫੋਲਡ ਕਰ ਦੇਣਾ ਹੈ ਜੀ ਚੰਗੀ ਤਰ੍ਹਾਂ। ਹਾਂਜੀ, ਹੁਣ ਅਸੀਂ ਇਸ ਕਟਾਂ ਨੂੰ ਇਹਨਾਂ ਨੂੰ ਆਪਾਂ ਫੋਲਡ ਕਰਾਂਗੇ ਚੰਗੀ ਤਰ੍ਹਾਂ। ਆਪਾਂ ਇਹਨਾਂ ਨੂੰ ਫੋਲਡ ਕਰਕੇ ਕਿਸੇ ਚੀਜ਼ ਦੇ ਨਾਲ ਜੀ ਆਪਾਂ ਇਹਨਾਂ ਦੇ ਚੰਗੀ ਤਰ੍ਹਾਂ ਕੋਰਨੇ ਆ ਜਿਹੜੇ ਉਹ ਚੰਗੀ ਤਰ੍ਹਾਂ ਕੋਰਨਰ ਕੱਢ ਲੈਣੇ ਆ ਬਾਹਰ, ਅਤੇ ਇਹਨਾਂ ਨੂੰ ਵਧੀਆ ਇੱਕ ਸ਼ੇਪ ਦੇ ਵਿੱਚ ਆਪਾਂ ਤਿਆਰ ਕਰ ਦੇਣਾ ਹੈ ਜੀ। ਹਾਂਜੀ, ਇਹ ਫਿਰ ਆਪਾਂ ਪ੍ਰੈਸ ਕਰ ਲੈਣੇ ਆ। ਹੁਣ ਇਹ ਮੈਂ ਦੋਨੋਂ ਪੱਟੀਆਂ ਤਿਆਰ ਕਰ ਲਈਆਂ ਹੈ ਜੀ। ਇਹਨਾਂ ਨੂੰ ਆਪਾਂ ਪਹਿਲਾਂ ਸਲਵਾਰ ਦੀ ਮੂਹਰੀ ਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਰੈਡੀ ਕਰ ਲੈਣਾ ਹੈ ਜੀ, ਤਿਆਰ ਕਰ ਲੈਣਾ। ਫਿਰ ਇਹਦੇ ਨੀਚੇ ਆਪਾਂ ਇਹਨਾਂ ਪੱਟੀਆਂ ਨੂੰ ਰੱਖ ਕੇ ਉੱਪਰ ਆਪਾਂ ਡਬਲ ਸੀਨ ਲਗਾਉਣੀ ਆ। ਪਹਿਲਾਂ ਆਪਾਂ ਇਹਦੇ ਨਾਲ ਨਾਲ ਇੱਕ ਸੀਨ ਲਗਾ ਦੇਣੀ ਆ, ਫਿਰ ਆਪਾਂ ਉੱਪਰ ਇੱਕ ਸੀਨ ਲਗਾ ਦੇਣੀ ਆ ਜੀ। ਵਿੱਚ ਇੱਕ ਸਕਰੋਲ ਬਣਾ ਦੇਣੀ ਆ, ਇਹਦੇ ਨਾਲ ਇਹ ਚੰਗੀ ਤਰ੍ਹਾਂ ਅਟੈਚ ਹੋ ਜੂ ਨਾਲ ਆਪਣੇ। ਹਾਂਜੀ, ਸਾਡਾ ਮੂਹਰੀ ਡਿਜ਼ਾਈਨ ਤਿਆਰ ਹੋ ਗਿਆ। Thank you.